ਲੇਕਿਨ ਸਰਕਾਰ ਨੇ ਇੱਕ ਨਿੰਦਣਯੋਗ, ਮੈਂ ਕਹਿੰਦਾ ਕਿ ਘਟੀਆਪਨ ਵਿਖਾ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਸਵੇਰੇ 2:45 ਵਜੇ ਸਿਹਤ ਚੈੱਕਅਪ ਕਰਨ ਦੇ ਬਹਾਨੇ ਤੇ ਮਤਲਬ ਫੋਰਸਾਂ ਲਾ ਕੇ 250-300 ਨਹੀਂ ਆ, ਮੈਨੂੰ ਹੁਣ ਰਿਪੋਰਟਾਂ ਆ ਗਈਆਂ ਕਿ ਘੱਟੋ ਘੱਟ 2000 ਫੋਰਸ ਉਸ ਵੇਲੇ ਖਨੌਰੀ ਵਿੱਚ ਮੌਜੂਦ ਸੀਗੀ ਔਰ 250-300 ਨੇ ਆਪਰੇਸ਼ਨ ਨੂੰ ਅੰਜਾਮ ਦਿੱਤਾ। ਅਗਰ ਕੋਈ ਇਹੋ ਜਿਹੀ ਅਣਹੋਣੀ ਘਟਨਾ ਹੁੰਦੀ ਤੇ punjab sarkar ਸਾਨੂੰ ਮਾਰਨ ਵਾਸਤੇ, ਸਾਨੂੰ ਕੁੱਟਣ ਵਾਸਤੇ ਪੂਰੀ ਤਰ੍ਹਾਂ ਪਿੱਛੇ 1500-1600 ਫੋਰਸ ਹੋਰ ਜਿਹੜੀ ਤਿਆਰ ਰੱਖੀ ਹੋਈ ਸੀ।
ਡੱਲੇਵਾਲ ਸਾਹਿਬ ਨੇ ਜਿੱਦ ਕਰਕੇ ਪਹਿਲਾਂ ਆਪਣਾ ਨੰਬਰ ਲਵਾਇਆ, ਫਿਰ ਉਸ ਤੋਂ ਬਾਅਦ ਫਿਰ ਮਰਨ ਵਰਤ ਤੇ ਡੱਲੇਵਾਲ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਮਰਨ ਵਰਤ ਤੇ ਪ੍ਰਧਾਨ ਸਾਹਿਬ ਫਿਰ ਉਸੇ ਤਰ੍ਹਾਂ ਪੈਣਗੇ। ਇਸ ਕਰਕੇ ਇਹਨਾਂ ਨੇ ਇੰਨਾ ਵੱਡਾ ਕਾਰਜ ਕੀਤਾ ਤੇ ਉਹਨਾਂ ਨੂੰ ਪਿੰਡ ਵੱਲੋਂ ਸਨਮਾਨ ਕੀਤਾ ਗਿਆ। ਅੱਜ ਬਹੁਤ ਵਧੀਆ ਅਸਰ ਜਾਂਦਾ ਲੋਕਾਂ ਤੇ, ਲੋਕ ਨਾਲ ਜੁੜਦੇ ਨੇ ਵੱਡੀ ਗਿਣਤੀ 'ਚ।
ਔਰ ਉਹਨਾਂ ਨੂੰ ਚੱਕ ਕੇ ਲੈ ਗਈ। ਬਾਬੇ ਨਾਨਕ ਨੇ ਉਹ ਖੇਡ ਰਚਾਈ ਕਿ ਅਗਰ ਆਪਾਂ ਸੱਚੇ ਕਾਰਜ ਵਾਸਤੇ ਲੜਦੇ ਹਾਂ ਤੇ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਆ। ਔਰ ਉਸ ਦਿਨ ਦਾਸ ਦਾ ਪਹਿਲਾਂ ਵੀ ਦੂਸਰਾ ਨੰਬਰ ਸੀ ਡੱਲੇਵਾਲ ਸਾਹਿਬ ਦੀ ਸ਼ਹੀਦੀ ਤੋਂ ਬਾਅਦ, ਔਰ ਉਸ ਟਾਈਮ ਜਿਹੜਾ ਵਾ ਮੋਰਚੇ ਨੇ ਮੈਨੂੰ ਇਸ ਕਾਬਲ ਸਮਝਿਆ ਔਰ ਮੈਨੂੰ ਉਹ ਸੇਵਾ ਦਿੱਤੀ, ਔਰ ਮੈਂ ਉਸ ਜਗ੍ਹਾ ਸਰਕਾਰ ਦੇ ਮੂੰਹ ਤੇ ਚਪੇੜ ਮਾਰ ਕੇ ਉਸੇ ਜਗ੍ਹਾ ਜਿੱਥੇ ਡੱਲੇਵਾਲ ਸਾਹਿਬ ਨੇ ਬੈਠਣਾ ਸੀਗਾ ਉੱਥੇ ਮੈਂ ਬੈਠਾ। ਔਰ ਜਦੋਂ ਸਰਕਾਰ ਨੂੰ ਪਤਾ ਲੱਗ ਗਿਆ ਕਿ ਇਹ ਗੇਮ ਉਲਟੀ ਪੈ ਗਈ ਆ, ਉਦੋਂ ਮੀਟਿੰਗਾਂ ਦਾ ਦੌਰ ਚੱਲਿਆ ਔਰ ਸਾਡੀ ਇੱਕ ਹੀ ਮੰਗ ਸੀ ਕਿ ਸਭ ਤੋਂ ਪਹਿਲਾਂ ਮੰਗਾਂ ਤਾਂ ਸਾਡੀਆਂ ਹੈਗੀਆਂ ਕੇਂਦਰ ਸਰਕਾਰ ਨਾਲ, punjab sarkar ਤਾਂ ਐਵੇਂ ਲੱਤ ਅੜਾ ਕੇ ਬਹਿ ਗਈ ਵਿੱਚ। ਇਹ ਹੁਣ ਲੋਕਾਂ 'ਤੇ ਨਿਰਭਰ ਕਰਦਾ, ਲੋਕਾਂ ਦੀ ਲੜਾਈ ਆ, ਲੋਕਾਂ ਨੂੰ ਇਹ ਲੜਾਈ ਨੂੰ ਸਮਝਣਾ ਚਾਹੀਦਾ ਲੜਾਈ ਹੈ ਕੀ ਆ, ਔਰ ਲੋਕਾਂ ਨੂੰ ਉਹ ਵੀ ਆਗੂਆਂ ਨੂੰ ਸਮਝਣਾ ਚਾਹੀਦਾ। ਅਸੀਂ ਇਹ ਕਹਿੰਦੇ ਕਿ ਜਿਹੜਾ ਅੰਦੋਲਨ ਆ ਉਹਦੇ 'ਚ ਆਗੂ ਆਪਣੀ ਸ਼ਹਾਦਤਾਂ ਦੇਣ ਤਾਂ ਕਿ ਲੋਕਾਂ ਅੱਗੇ ਉਦਾਹਰਣ ਪੇਸ਼ ਹੋ ਸਕੇ। ਅਗਰ ਭਗਤ ਸਿੰਘ ਫਾਂਸੀ 'ਤੇ ਚੜ੍ਹਿਆ ਸੀ, ਲੋਕਾਂ ਆਜ਼ਾਦੀ ਵਾਸਤੇ ਚੜ੍ਹਿਆ ਸੀਗਾ, ਸਾਡੇ 'ਤੇ ਇਹ ਬਲੇਮ ਨਾ ਲੱਗੇ ਕਿ ਲੋਕਾਂ ਸਰਕਾਰਾਂ ਗਲਤ ਪ੍ਰਚਾਰ ਕਰਦੀਆਂ ਕਿ ਅਗਰ ਲੋਕਾਂ ਦੇ ਬੱਚੇ ਅੱਗੇ ਕਰਾ ਕੇ ਮਰਵਾ ਦਿੰਦੇ ਨੇ। ਸੋ ਇਸ ਵਾਰ ਇਹ ਆਇਦ ਕੀਤਾ ਹੋਇਆ ਸ਼ੰਭੂ ਬਾਰਡਰ ਤੋਂ ਮੈਨੂੰ ਲੱਗਦਾ ਸੀਨੀਅਰ ਲੀਡਰਸ਼ਿਪ ਕੱਲ੍ਹ ਜਿਹੜੀ ਪੀਸੀ ਹੋਈ, ਪ੍ਰੈਸ ਕਾਨਫਰੰਸ ਹੋਈ ਆ, ਉਹ 'ਚ ਪੰਧੇਰ ਸਾਹਿਬ ਨੇ ਆਖਿਆ ਕਿ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਜਥਿਆਂ ਦੇ ਰੂਪ 'ਚ ਅੱਗੇ ਜਾਊਗੀ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਵੱਲੋਂ ਜਬਰੀ ਅੰਦੋਲਨ ਤੋਂ ਚੁੱਕ ਕੇ ਹਸਪਤਾਲ ਪਹੁੰਚਾਉਣ ਤੋਂ ਬਾਅਦ ਖਨੌਰੀ ਬਾਰਡਰ ਤੋਂ 5 ਦਿਨ ਲਈ ਮਰਨ ਵਰਤ ਤੇ ਬੈਠੇ ਸੁਖਜੀਤ ਸਿੰਘ ਮਰਨ ਵਰਤ ਸਮਾਪਤ ਕਰਕੇ ਅੱਜ ਆਪਣੇ ਪਿੰਡ ਹਰਦੋ ਝੰਡੇ ਪਰਤੇ ਤਾਂ ਪਿੰਡ ਵਾਸੀਆਂ ਨੇ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਤੇ ਉਹਨਾਂ ਨੂੰ ਸਨਮਾਨ ਕੀਤਾ। ਇਸ ਮੌਕੇ ਗੱਲਬਾਤ ਦੌਰਾਨ ਸੁਖਜੀਤ ਸਿੰਘ ਨੇ ਕਿਹਾ ਕਿ ਉਹਨਾਂ ਦੇ ਲੀਡਰ ਡੱਲੇਵਾਲ ਨੂੰ ਪੁਲਿਸ ਜਬਰੀ ਆਪਣੀ ਹਿਰਾਸਤ 'ਚ ਲੈ ਗਈ ਸੀ, ਜਿਸ ਕਾਰਨ ਉਹਨਾਂ ਨੂੰ ਮਰਨ ਵਰਤ ਤੇ ਬੈਠਣਾ ਪਿਆ। ਹੁਣ ਜਦੋਂ ਡੱਲੇਵਾਲ ਦੁਬਾਰਾ ਆਪਣੇ ਮੋਰਚੇ ਤੇ ਪਹੁੰਚ ਗਏ ਨੇ ਤੇ ਉਹ ਖੁਦ ਮਰਨ ਵਰਤ ਤੇ ਬੈਠ ਗਏ ਨੇ, ਤਾਂ ਮੈਨੂੰ ਮੋਰਚੇ ਨੇ 2 ਦਿਨ ਦੀ ਛੁੱਟੀ ਦਿੱਤੀ ਹੈ। 6 ਦਸੰਬਰ ਨੂੰ ਇੱਕ ਵਾਰੀ ਫਿਰ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ, ਲੇਕਿਨ ਇਸ ਵਾਰ ਅਸੀਂ ਆਪਣੇ ਨਾਲ ਕੋਈ ਵੀ ਟਰੈਕਟਰ ਟਰਾਲੀ ਨੂੰ ਲੈ ਕੇ ਨਹੀਂ ਜਾ ਰਹੇ। ਉਹਨਾਂ ਕਿਹਾ ਕਿ ਇਸ ਵਾਰ ਕਿਸਾਨ ਜਥੇਬੰਦੀਆਂ ਦੀ ਸੀਨੀਅਰ ਲੀਡਰਸ਼ਿਪ ਨੇ ਫੈਸਲਾ ਕੀਤਾ ਕਿ ਉਹ ਖੁਦ ਮੋਰਚੇ 'ਚ ਸਭ ਤੋਂ ਅੱਗੇ ਚੱਲਣਗੇ, ਤਾਂ ਜੋ ਸਰਕਾਰਾਂ ਦੇ ਵਿਰੋਧੀ ਰਵੱਈਏ ਦੇ ਕਾਰਨ ਜੇਕਰ ਕਿਸੇ ਨੂੰ ਸ਼ਹਾਦਤ ਦੇਣੀ ਪਈ ਤਾਂ ਉਹ ਸ਼ਹਾਦਤ ਕਿਸਾਨ ਆਗੂਆਂ ਦੀ ਹੋਏ, ਵਰਕਰਾਂ ਦੀ ਨਹੀਂ।
ਦੇਖੋ, 13 ਫਰਵਰੀ ਤੋਂ ਆਪਾਂ ਜਿਹੜੀਆਂ ਪਿਛਲੀਆਂ ਰਹਿੰਦੀਆਂ ਮੰਗਾਂ ਸਰਕਾਰ ਨੇ ਸਾਡੀਆਂ ਮੰਨੀਆਂ ਹੋਈਆਂ ਸੀ, ਉਹਨਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ ਨੇ ਸ਼ੰਭੂ, ਖਨੌਰੀ ਔਰ ਰਤਨਪੁਰਾ ਬਾਰਡਰ ਤੇ ਤਿੰਨ ਜਗ੍ਹਾ ਮੋਰਚੇ ਲਾਏ ਹੋਏ ਸੀਗੇ ਔਰ 18 ਫਰਵਰੀ ਤੱਕ ਸਾਡੀ ਜਿਹੜੀ ਸਰਕਾਰ ਨਾਲ ਗੱਲਬਾਤ ਚੱਲੀ ਆ, ਲੇਕਿਨ 18 ਫਰਵਰੀ ਤੋਂ ਬਾਅਦ ਜਦੋਂ ਸਾਡਾ ਵੀਰ ਸ਼ੁਭਕਰਨ ਜਿਹੜਾ ਵਾ ਬੱਲੋ ਖਨੌਰੀ ਵਿਖੇ ਸ਼ਹੀਦ ਕਰ ਦਿੱਤਾ ਗਿਆ ਫੋਰਸਾਂ ਵੱਲੋਂ, ਉਸ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਟੁੱਟਿਆ ਔਰ ਪਿਛਲੇ ਲਗਭਗ 18 ਫਰਵਰੀ ਤੋਂ ਕੋਈ ਸਰਕਾਰ ਨੇ ਗੱਲਬਾਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਨਹੀਂ ਕੀਤੀ ਕਿ ਸਾਡੇ ਦੇਸ਼ ਦੇ ਕਿਸਾਨ ਮਜ਼ਦੂਰ ਇਹਨਾਂ ਬਾਰਡਰਾਂ 'ਤੇ ਬੈਠੇ ਨੇ। ਇਹਨਾਂ ਬਾਰਡਰਾਂ 'ਤੇ ਬੈਠਣ ਤੋਂ ਇਲਾਵਾ ਵੀ ਜਿਹੜੇ ਸਾਡੀਆਂ ਦੂਜੇ ਸੰਗਠਨ ਨੇ ਸਾਊਥ ਵਿੱਚ ਜਾਂ ਹੋਰਨਾਂ ਸਟੇਟਾਂ ਵਿੱਚ ਸਮੇਂ-ਸਮੇਂ 'ਤੇ ਪ੍ਰਦਰਸ਼ਨ ਕਰਦੇ ਰਹੇ, ਲੇਕਿਨ ਗੂੰਗੀ ਬਹਿਰੀ ਸਰਕਾਰ ਜਾਗੀ ਨਹੀਂ। ਉਸ ਨੂੰ ਜਗਾਉਣ ਵਾਸਤੇ ਐਸਕੇਐਮ ਨੋਨ ਪੋਲੀਟੀਕਲ ਨੇ ਔਰ ਕੇਐਮਐਮ ਨੇ ਇੱਕ ਫੈਸਲਾ ਲਿਆ ਕਿ ਆਪਾਂ ਨੂੰ ਇਹਨੂੰ ਗਹਿਰੀ ਨੀਂਦ ਤੋਂ ਜਗਾਉਣ ਵਾਸਤੇ ਆਪਾਂ ਨੂੰ ਆਪਣੀ ਕੁਰਬਾਨੀ ਜਿਹੜੀ ਆ ਉਹ ਦੇਣੀ ਚਾਹੀਦੀ ਆ। ਉਸ ਵਾਸਤੇ ਫੈਸਲਾ ਹੋਇਆ ਸੀ ਕਿ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਖਨੌਰੀ ਵਿਖੇ ਮਰਨ ਵਰਤ ਤੇ ਬੈਠਣਗੇ, ਲੇਕਿਨ ਸਰਕਾਰ ਨੇ ਇੱਕ ਨਿੰਦਣਯੋਗ, ਮੈਂ ਕਹਿੰਦਾ ਕਿ ਘਟੀਆਪਨ ਵਿਖਾ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਸਵੇਰੇ 2:45 ਵਜੇ ਸਿਹਤ ਚੈੱਕਅਪ ਕਰਨ ਦੇ ਬਹਾਨੇ ਤੇ ਮਤਲਬ ਫੋਰਸਾਂ ਲਾ ਕੇ 250-300 ਨਹੀਂ ਆ, ਮੈਨੂੰ ਹੁਣ ਰਿਪੋਰਟਾਂ ਆ ਗਈਆਂ ਕਿ ਘੱਟੋ ਘੱਟ 2000 ਫੋਰਸ ਉਸ ਵੇਲੇ ਖਨੌਰੀ ਵਿੱਚ ਮੌਜੂਦ ਸੀਗੀ ਔਰ 250-300 ਨੇ ਆਪਰੇਸ਼ਨ ਨੂੰ ਅੰਜਾਮ ਦਿੱਤਾ। ਅਗਰ ਕੋਈ ਇਹੋ ਜਿਹੀ ਅਣਹੋਣੀ ਘਟਨਾ ਹੁੰਦੀ ਤੇ punjab sarkar ਸਾਨੂੰ ਮਾਰਨ ਵਾਸਤੇ, ਸਾਨੂੰ ਕੁੱਟਣ ਵਾਸਤੇ ਪੂਰੀ ਤਰ੍ਹਾਂ ਪਿੱਛੇ 1500-1600 ਫੋਰਸ ਹੋਰ ਜਿਹੜੀ ਤਿਆਰ ਰੱਖੀ ਹੋਈ ਸੀ ਔਰ ਉਹਨਾਂ ਨੂੰ ਚੱਕ ਕੇ ਲੈ ਗਈ। ਬਾਬੇ ਨਾਨਕ ਨੇ ਉਹ ਖੇਡ ਰਚਾਈ ਕਿ ਅਗਰ ਆਪਾਂ ਸੱਚੇ ਕਾਰਜ ਵਾਸਤੇ ਲੜਦੇ ਹਾਂ ਤੇ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਆ। ਔਰ ਉਸ ਦਿਨ ਦਾਸ ਦਾ ਪਹਿਲਾਂ ਵੀ ਦੂਸਰਾ ਨੰਬਰ ਸੀ ਡੱਲੇਵਾਲ ਸਾਹਿਬ ਦੀ ਸ਼ਹੀਦੀ ਤੋਂ ਬਾਅਦ, ਔਰ ਉਸ ਟਾਈਮ ਜਿਹੜਾ ਵਾ ਮੋਰਚੇ ਨੇ ਮੈਨੂੰ ਇਸ ਕਾਬਲ ਸਮਝਿਆ ਔਰ ਮੈਨੂੰ ਉਹ ਸੇਵਾ ਦਿੱਤੀ ਔਰ ਮੈਂ ਉਸ ਜਗ੍ਹਾ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਮਾਰ ਕੇ ਉਸੇ ਜਗ੍ਹਾ ਜਿੱਥੇ ਡੱਲੇਵਾਲ ਸਾਹਿਬ ਨੇ ਬੈਠਣਾ ਸੀਗਾ ਉੱਥੇ ਮੈਂ ਬੈਠਾ। ਔਰ ਜਦੋਂ ਸਰਕਾਰ ਨੂੰ ਪਤਾ ਲੱਗ ਗਿਆ ਕਿ ਇਹ ਗੇਮ ਉਲਟੀ ਪੈ ਗਈ ਆ, ਉਦੋਂ ਮੀਟਿੰਗਾਂ ਦਾ ਦੌਰ ਚੱਲਿਆ ਔਰ ਸਾਡੀ ਇੱਕ ਹੀ ਮੰਗ ਸੀ ਕਿ ਸਭ ਤੋਂ ਪਹਿਲਾਂ ਮੰਗਾਂ ਤਾਂ ਸਾਡੀਆਂ ਹੈਗੀਆਂ ਕੇਂਦਰ ਸਰਕਾਰ ਨਾਲ, punjab sarkar ਤਾਂ ਐਵੇਂ ਲੱਤ ਅੜਾ ਕੇ ਬਹਿ ਗਈ ਵਿੱਚ, ਭਾਵੇਂ ਕੇਂਦਰ ਦੇ ਇਸ਼ਾਰੇ ਤੇ ਬੈਠੀ ਆ। ਸੋ ਸਾਡੀ ਪਹਿਲੀ ਮੰਗ ਸੀ ਕਿ ਸਾਡੇ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੇ ਲਿਆਂਦਾ ਜਾਵੇ, ਜਿਸ ਤਰ੍ਹਾਂ ਉਹਨੂੰ ਖੜਿਆ ਵਾ। ਸੋ ਸਰਕਾਰ ਸਾਡੇ ਰੋਹ ਦੇ ਅੱਗੇ ਝੁਕੀ, ਕਿਉਂਕਿ ਜਿਹੜਾ 1 ਤਰੀਕ ਦਾ ਆਪਾਂ ਸੰਗਰੂਰ ਕੋਠੀ ਦਾ ਘਿਰਾਓ ਦਿੱਤਾ ਸੀ ਨਾ, ਸਰਕਾਰ ਕੋਲੇ ਰਿਪੋਰਟਾਂ ਆ ਗਈਆਂ ਸੀ ਘੱਟੋ ਘੱਟ 50,000 ਤੋਂ ਲੈ ਕੇ 1 ਲੱਖ ਦਾ ਇਕੱਠ ਜਿਹੜਾ ਸੰਗਰੂਰ ਵਿਖੇ ਹੋਊਗਾ, ਉਹ ਕੋਠੀ ਦਾ ਘਿਰਾਓ ਕਰਨ ਵਾਸਤੇ, ਉਹ ਇਤਿਹਾਸਕ ਇਕੱਠ ਹੋਊਗਾ। ਔਰ ਸਾਨੂੰ ਲੱਗਦਾ ਕਿ ਸਰਕਾਰ 1-2 ਦਿਨ ਹੋਰ ਲੈ ਲੈਂਦੀ, ਸਾਨੂੰ ਆਪਣੀ ਤਾਕਤ ਵਿਖਾਉਣ ਦਾ ਜ਼ਰੂਰ ਮੌਕਾ ਦਿੰਦੀ, ਨਾਲੇ ਸਰਕਾਰ ਦੇ ਭੇਤ ਖੁੱਲ੍ਹਦੇ। ਦੇਖੋ, ਜਦੋਂ ਡੱਲੇਵਾਲ ਜੀ ਬਾਹਰ ਆਏ, ਸਾਡੀ ਬੜੀ ਲੰਬੀ ਚੌੜੀ ਮੀਟਿੰਗ ਚੱਲੀ, ਉਸ ਤੋਂ ਫੋਰਮ ਦੀਆਂ ਮੀਟਿੰਗਾਂ ਚੱਲੀਆਂ ਕਿ ਜੋ ਤੈਅ ਪ੍ਰੋਗਰਾਮ ਸੀਗਾ ਕਿ ਸਭ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਹੀ ਬੈਠਣਗੇ, ਉਸ ਤੋਂ ਬਾਅਦ ਦੂਸਰੇ, ਕਿਉਂਕਿ ਸਰਕਾਰ ਜਿਹੜੀ ਆ ਜਿਸ ਤਰ੍ਹਾਂ ਦੀਆਂ ਸਰਕਾਰ ਦਾ ਸੁਭਾਅ ਆ, ਕੋਸ਼ਿਸ਼ ਸਾਡੀ ਹੋਊਗੀ ਆਪਾਂ ਐਡੇ ਵੱਡੇ ਆਗੂ ਨੂੰ ਨਾ ਗਵਾਈਏ, ਪਹਿਲਾਂ ਹੀ ਗੱਲਬਾਤ ਅਗਰ ਸਿਲਸਿਲਾ ਸਰਕਾਰ ਆਉਂਦੀ ਆ ਉਹ ਚਲਾਈਏ। ਔਰ ਲੇਕਿਨ ਦੇਖੋ, ਇੱਕ ਆਗੂ ਨੇ ਪ੍ਰਣ ਕਰ ਲਿਆ ਕਿ ਮੈਂ ਆਪਣੇ ਸਮਾਜ ਵਾਸਤੇ, ਆਪਣੇ ਲੋਕਾਂ ਵਾਸਤੇ ਆਪਣੇ ਪ੍ਰਾਣਾਂ ਦੀ ਆਹੂਤੀ ਦਊਂਗਾ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਨੇ ਇੱਕ ਧਰਮ ਨੂੰ ਬਚਾਉਣ ਵਾਸਤੇ ਆਪਣਾ ਸੀਸ ਕਟਾਤਾ ਸੀਗਾ। ਮੈਨੂੰ ਲੱਗਦਾ ਜਦੋਂ ਇਰਾਦੇ ਇੰਨੇ ਪੱਕੇ ਹੋਣ ਨਾ, ਸਰਕਾਰਾਂ ਡੋਲਦੀਆਂ ਨੇ ਔਰ ਲੋਕਾਂ ਦਾ ਸਾਥ ਹੀ ਮਿਲਦਾ ਵਾ। ਮੈਨੂੰ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮੰਗਾਂ ਮੰਨੀਆਂ ਹੋਈਆਂ ਨੇ, ਜੇ ਤਾਂ ਕੋਈ ਨਵੀਂ ਮੰਗ ਆ ਨਾ। ਦੂਜੀ ਗੱਲ ਆ, ਇਹਨਾਂ ਮੰਗਾਂ 'ਚੋਂ ਕੋਈ ਮੰਗ ਸਰਕਾਰ ਸਾਨੂੰ ਟੇਬਲ ਤੇ ਬਹਿ ਕੇ ਝੂਠਿਆਂ ਕਰਦੇ ਕਿ ਇਹ ਮੰਗ ਜਿਹੜੀ ਤੁਹਾਡੀ ਗਲਤ ਆ, ਉਹ ਨਹੀਂ ਆ, ਆਪਾਂ ਉਹਨੂੰ ਕੱਟ ਦਾਂਗੇ, ਲੇਕਿਨ ਮੰਗਾਂ ਜ਼ਰੂਰ ਮੰਨੇ। ਇਹ ਹੁਣ ਲੋਕਾਂ ਤੇ ਨਿਰਭਰ ਕਰਦਾ, ਲੋਕਾਂ ਦੀ ਲੜਾਈ ਆ, ਲੋਕਾਂ ਨੂੰ ਇਹ ਲੜਾਈ ਨੂੰ ਸਮਝਣਾ ਚਾਹੀਦਾ ਲੜਾਈ ਹੈ ਕੀ ਆ, ਔਰ ਲੋਕਾਂ ਨੂੰ ਉਹ ਵੀ ਆਗੂਆਂ ਨੂੰ ਸਮਝਣਾ ਚਾਹੀਦਾ। ਅਸੀਂ ਇਹ ਕਹਿੰਦੇ ਕਿ ਜਿਹੜਾ ਅੰਦੋਲਨ ਆ ਉਹਦੇ 'ਚ ਆਗੂ ਆਪਣੀ ਸ਼ਹਾਦਤਾਂ ਦੇਣ ਤਾਂ ਕਿ ਲੋਕਾਂ ਅੱਗੇ ਉਦਾਹਰਣ ਪੇਸ਼ ਹੋ ਸਕੇ। ਅਗਰ ਭਗਤ ਸਿੰਘ ਫਾਂਸੀ ਤੇ ਚੜ੍ਹਿਆ ਸੀ, ਲੋਕਾਂ ਆਜ਼ਾਦੀ ਵਾਸਤੇ ਚੜ੍ਹਿਆ ਸੀਗਾ, ਸਾਡੇ ਤੇ ਇਹ ਬਲੇਮ ਨਾ ਲੱਗੇ ਕਿ ਲੋਕਾਂ ਸਰਕਾਰਾਂ ਗਲਤ ਪ੍ਰਚਾਰ ਕਰਦੀਆਂ ਕਿ ਅਗਰ ਲੋਕਾਂ ਦੇ ਬੱਚੇ ਅੱਗੇ ਕਰਾ ਕੇ ਮਰਵਾ ਦਿੰਦੇ ਨੇ। ਸੋ ਇਸ ਵਾਰ ਇਹ ਆਇਦ ਕੀਤਾ ਗਿਆ ਸ਼ੰਭੂ ਬਾਰਡਰ ਤੋਂ। ਮੈਨੂੰ ਲੱਗਦਾ ਸੀਨੀਅਰ ਲੀਡਰਸ਼ਿਪ ਕੱਲ੍ਹ ਜਿਹੜੀ ਪੀਸੀ ਹੋਈ, ਪ੍ਰੈਸ ਕਾਨਫਰੰਸ ਹੋਈ ਆ, ਉਹ 'ਚ ਪੰਧੇਰ ਸਾਹਿਬ ਨੇ ਆਖਿਆ ਕਿ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਜਥਿਆਂ ਦੇ ਰੂਪ 'ਚ ਅੱਗੇ ਜਾਊਗੀ। ਮੈਨੂੰ ਲੱਗਦਾ ਕਿ ਇਹ ਮੌਕਾ ਆ ਗਿਆ ਹੁਣ ਪੰਜਾਬ ਦੇ ਲੋਕਾਂ ਨੂੰ ਸੋਚਣਾ ਕਿ ਆਪਾਂ ਆਪਣੀਆਂ ਮੰਗਾਂ ਵਾਸਤੇ ਲੜਨਾ ਜਾਂ ਆਪਾਂ ਆਪਣੇ ਉਹਨਾਂ ਸਵਾਰਥੀ ਨੇਤਾਵਾਂ ਵਾਸਤੇ, ਆਪਣਾ ਸਵਾਰਥੀ ਆਗੂਆਂ ਕਿਸਾਨ ਆਗੂਆਂ ਦੇ ਨਾਲ ਚੱਲਣਾ। ਇਹ ਹੁਣ ਲੋਕਾਂ ਨੂੰ ਸੋਚਣਾ ਪੈਣਾ, ਲੋਕ ਸੋਚਣ।
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ। ਉਹਨਾਂ ਨੇ ਬਹੁਤ ਵੱਡਾ ਕਾਰਜ ਕੀਤਾ ਹੈ ਆਪਣੀ ਜਾਨ ਨਿਛਾਵਰ ਕਰਨ ਲਈ ਸਾਰੇ ਲੋਕਾਂ ਲਈ, ਇਹ ਕਿਸੇ ਇੱਕ ਧਰਮ ਲਈ ਜਾਂ ਇੱਕ ਜਾਤ ਲਈ ਨਹੀਂ, ਪੂਰੇ ਦੇਸ਼ ਲਈ ਉਹਨਾਂ ਨੇ ਆਪਣੀ ਜਾਨ ਦੀ ਕੁਰਬਾਨੀ ਦੇਣ ਦੇ ਤੱਕ ਚਲੇ ਗਏ। 5 ਦਿਨ ਲਈ ਮਰਨ ਵਰਤ ਤੇ ਬੈਠੇ ਰਹੇ ਔਰ ਮੋਰਚੇ ਨੇ ਫੈਸਲਾ ਕਰਕੇ ਉਹਨਾਂ ਨੂੰ ਉਠਾਇਆ। ਡੱਲੇਵਾਲ ਸਾਹਿਬ ਨੇ ਜਿੱਦ ਕਰਕੇ ਪਹਿਲਾਂ ਆਪਣਾ ਨੰਬਰ ਲਵਾਇਆ, ਫਿਰ ਉਸ ਤੋਂ ਬਾਅਦ ਫਿਰ ਮਰਨ ਵਰਤ ਤੇ ਡੱਲੇਵਾਲ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਮਰਨ ਵਰਤ ਤੇ ਪ੍ਰਧਾਨ ਸਾਹਿਬ ਫਿਰ ਉਸੇ ਤਰ੍ਹਾਂ ਪੈਣਗੇ। ਇਸ ਕਰਕੇ ਇਹਨਾਂ ਨੇ ਇੰਨਾ ਵੱਡਾ ਕਾਰਜ ਕੀਤਾ ਤੇ ਉਹਨਾਂ ਨੂੰ ਪਿੰਡ ਵੱਲੋਂ ਸਨਮਾਨ ਕੀਤਾ ਗਿਆ ਅੱਜ। ਬਹੁਤ ਵਧੀਆ ਅਸਰ ਜਾਂਦਾ ਲੋਕਾਂ ਤੇ, ਲੋਕ ਨਾਲ ਜੁੜਦੇ ਨੇ ਵੱਡੀ ਗਿਣਤੀ 'ਚ।